ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਪਿਆਰੇ ਵਿਦਿਆਰਥੀਓ, ਮੈਨੂੰ ਉਮੀਦ ਹੈ ਤੁਸੀਂ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਦੀ ਤਿਆਰੀ ਬਹੁਤ ਹੀ ਸੁਚੱਜੇ ਢੰਗ ਨਾਲ ਕਰ ਰਹੇ ਹੋਵੋਗੇ। ਅੱਜ ਵੀ ਮੈਂ ਤੁਹਾਡੇ ਲਈ ਸੰਖਿਆਵਾਂ ਨਾਲ ਸੰਬੰਧਿਤ ਕੁਝ ਹੋਰ ਨਵੇਂ ਸਵਾਲਾਂ ਨੂੰ ਲੈ ਕੇ ਆਇਆ ਹਾਂ। ਆਓ ਆਪਾਂ ਉਹਨਾਂ ਸਵਾਲਾਂ ਨੂੰ ਦੇਖੀਏ, ਸਮਝੀਏ ਅਤੇ ਬਾਰ-ਬਾਰ ਕਰਨ ਦਾ ਯਤਨ ਕਰੀਏ। ਜੇਕਰ ਅਸੀਂ 1 ਤੋਂ 100 ਤੱਕ, ਜੇਕਰ ਅਸੀਂ 1 ਤੋਂ 100 ਤੱਕ ਸਾਰੀਆਂ ਸੰਖਿਆਵਾਂ ਲਿਖੀਏ ਤਾਂ 9 ਕਿੰਨੇ ਵਾਰ ਆਵੇਗਾ? ਤਾਂ ਪਿਆਰੇ ਬੱਚਿਓ, ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਅਸੀਂ 1 ਤੋਂ ਲੈ ਕੇ 100 ਤੱਕ ਦੀਆਂ ਸੰਖਿਆਵਾਂ ਲਿਖਦੇ ਹਾਂ ਤਾਂ 9 ਪਹਿਲਾਂ ਇਕੱਲਾ 9 ਆਏਗਾ, ਦੂਜੀ ਲਾਈਨ ਦੇ ਵਿੱਚ 19 ਆਏਗਾ, ਤੀਜੀ ਲਾਈਨ ਦੇ ਵਿੱਚ 29 ਆਏਗਾ, ਫਿਰ 39, ਫਿਰ 49। ਸਿਰਫ ਉਹ ਸੰਖਿਆਵਾਂ ਲਿਖ ਰਹੇ ਹਾਂ ਜਿਨ੍ਹਾਂ ਦੇ ਵਿੱਚ 9 ਆ ਰਿਹਾ ਹੈ। 59, 69, 79, 89। ਪਿਆਰੇ ਬੱਚਿਓ, ਇਸ ਤੋਂ ਅੱਗੇ ਸਮਝਣ ਦੀ ਲੋੜ ਹੈ। 99 ਤੋਂ ਬਾਅਦ 90, 91, 92, 93, 94, 95, 96, 97, 98 ਤੇ 99। ਅੱਗੇ ਉਸ ਤੋਂ ਬਾਅਦ 100 ਆਉਣਾ ਸੀ, 100 ਦੇ ਵਿੱਚ 9 ਨਹੀਂ ਆਂਦਾ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19 ਤੇ 1, 20 ਵਾਰ 1 ਤੋਂ ਲੈ ਕੇ 100 ਤੱਕ ਦੀਆਂ ਸੰਖਿਆਵਾਂ ਵਿੱਚ 9 ਨੂੰ ਵਰਤਿਆ ਗਿਆ ਹੈ। ਅਗਲਾ ਸਵਾਲ ਹੈ, ਤਿੰਨ ਅੰਕਾਂ ਵਾਲੀਆਂ ਪ੍ਰਾਕਿਰਤਿਕ ਸੰਖਿਆਵਾਂ ਦੀ ਗਿਣਤੀ ਕਿੰਨੀ ਹੈ? ਜਿਹਦੇ ਵਿੱਚ ਸਿਰਫ ਤਿੰਨ ਅੰਕ ਹੋਣ ਤੇ ਉਹ ਤਿੰਨ ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆਵਾਂ ਹਨ? ਤਾਂ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਨੂੰ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਲਿਖਣੀ ਪਵੇਗੀ। ਇਹ ਹੈ 999, 3 ਟਾਈਮ 9। ਇਹਦੇ ਵਿੱਚੋਂ ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਨੂੰ ਘਟਾਉਣਾ ਹੈ, 99।
99 ਇੱਕ ਅੰਕਾਂ ਦੀ ਵੀ ਤੇ ਦੋ ਅੰਕਾਂ ਦੀਆਂ ਵੀ ਕੁੱਲ ਸੰਖਿਆਵਾਂ 99 ਨੇ ਤੇ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ 999 ਹੈ। ਇਸ ਵਿੱਚੋਂ ਅਸੀਂ ਦੋ ਅੰਕਾਂ ਦੀਆਂ ਤੇ ਇੱਕ ਅੰਕਾਂ ਦੀਆਂ ਸੰਖਿਆਵਾਂ ਨੂੰ ਘਟਾ ਦਿੱਤਾ ਤਾਂ ਇਹ ਸਿਰਫ ਤਿੰਨ ਅੰਕਾਂ ਦੀਆਂ ਸੰਖਿਆਵਾਂ ਦੀ ਗਿਣਤੀ ਰਹਿ ਜਾਵੇਗੀ। ਪਿਆਰੇ ਵਿਦਿਆਰਥੀਓ, ਇਸ ਨੂੰ ਕੋਈ ਉਲਝਣ ਵਾਲੀ ਗੱਲ ਨਹੀਂ ਹੈ। ਇੱਕ ਅੰਕਾਂ ਦੇ ਸੰਖਿਆਵਾਂ ਦੀ ਗਿਣਤੀ ਹੈ 9। 1 ਤੋਂ ਲੈ ਕੇ 9 ਤੱਕ ਦੇ ਅੰਕ ਜਦੋਂ ਅਸੀਂ ਲਿਖਾਂਗੇ ਤਾਂ ਉਹਨਾਂ ਦੀ ਗਿਣਤੀ ਹੈ 9। ਜੇ ਦੋ ਅੰਕਾਂ ਦੀ ਦੇਖਣੀ ਹੈ ਤਾਂ 9 ਦੇ ਪਿੱਛੇ ਇੱਕ ਜ਼ੀਰੋ ਲਗਾ ਦਿਓ, 90। ਜਿਵੇਂ ਹੁਣ ਅਸੀਂ 3 ਦੀ ਦੇਖੀ ਹੈ, 3 ਦੇ ਲਈ 9 ਦੇ ਪਿੱਛੇ ਦੋ ਜ਼ੀਰੋ ਲਗਾ ਦਿਓ, 900। ਇਸੇ ਤਰ੍ਹਾਂ ਜੇ ਚਾਰ ਅੰਕਾਂ ਦੀ ਦੇਖਣੀ ਹੋਵੇ ਅਸੀਂ, ਚਾਰ ਅੰਕਾਂ ਦੇ ਸੰਖਿਆਵਾਂ ਦੀ ਗਿਣਤੀ, ਉਹ ਹੋਏਗੀ 9000। ਇਸੇ ਤਰ੍ਹਾਂ ਇੱਕ ਇੱਕ ਜ਼ੀਰੋ ਅੱਗੇ ਅੱਗੇ ਵੱਧਦੀ ਜਾਣੀ ਹੈ। ਜਿੰਨੇ ਮਰਜ਼ੀ ਅੰਕਾਂ ਦੀਆਂ ਸੰਖਿਆਵਾਂ ਦੀ ਗਿਣਤੀ ਆਪਾਂ ਇਸ ਨਾਲ ਪਤਾ ਕਰ ਸਕਦੇ ਹਾਂ। ਅਗਲਾ ਸਵਾਲ ਹੈ, ਪਹਿਲੀਆਂ 100 ਪ੍ਰਾਕਿਰਤਿਕ ਸੰਖਿਆਵਾਂ ਦੇ ਵਿੱਚ 3 ਅਤੇ 5 ਨਾਲ ਭਾਗ ਹੋ ਜਾਣ ਵਾਲੀਆਂ ਸੰਖਿਆਵਾਂ ਦੀ ਗਿਣਤੀ ਕਿੰਨੀ ਹੈ? ਪਿਆਰੇ ਬੱਚਿਓ, ਸਾਨੂੰ 1 ਤੋਂ 100 ਤੱਕ ਦੀ ਗਿਣਤੀ ਦਿੱਤੀ ਹੈ। 3 ਅਤੇ 5 ਨਾਲ ਜਿਹੜੀਆਂ ਸੰਖਿਆਵਾਂ ਦੋਹਾਂ ਨਾਲ ਭਾਗ ਹੋ ਸਕਣ, ਉਹਨਾਂ ਦੀ ਗਿਣਤੀ ਕਿੰਨੀ ਹੈ? ਬੜਾ ਸੌਖਾ ਤਰੀਕਾ ਹੈ, 3 ਅਤੇ 5 ਦੀ ਗੁਣਾ ਕਰ ਲਿਓ, 3 5 15। ਇਸ ਤੋਂ ਬਾਅਦ 15 ਦਾ ਅਸੀਂ ਪਹਾੜਾ ਦੇਖ ਲੈਂਦੇ ਹਾਂ। 15 ਏਕਮ 15, 15 ਦੂਣੀ 30, 15 ਤੀਏ 45, 15 ਚੌਕੇ 60, 15 ਪੰਜੇ 75, 15 ਛਿਕੇ 90 ਤੇ 15 ਸਾਤੇ 105। ਇਹ 100 ਤੋਂ ਵੱਡਾ ਹੋ ਗਿਆ। ਅਸੀਂ ਤਾਂ 1 ਤੋਂ 100 ਤੱਕ ਹੀ ਸੰਖਿਆਵਾਂ ਦੀ ਗਿਣਤੀ ਦੇਖਣੀ ਸੀ, ਤਾਂ ਦੇਖ ਲੈਂਦੇ ਹਾਂ, 1, 2, 3, 4, 5, 6। 3 ਅਤੇ 5 ਦੋਹਾਂ ਨਾਲ ਭਾਗ ਹੋ ਜਾਣ ਵਾਲੀਆਂ ਸੰਖਿਆਵਾਂ ਦੀ ਗਿਣਤੀ 1 ਤੋਂ ਲੈ ਕੇ 100 ਤੱਕ ਦੀ ਗਿਣਤੀ ਦੇ ਵਿੱਚ ਸਿਰਫ 6 ਹੈ। ਅਗਲਾ ਸਵਾਲ ਹੈ, ਦੋ ਸੰਖਿਆਵਾਂ ਦਾ ਜੋੜ 3,46,270 ਹੈ। ਜੇਕਰ ਉਹਨਾਂ ਵਿੱਚ ਇੱਕ ਸੰਖਿਆ ਦੂਜੀ ਸੰਖਿਆ ਨਾਲੋਂ 9020 ਘੱਟ ਹੋਵੇ ਤਾਂ ਛੋਟੀ ਸੰਖਿਆ ਪਤਾ ਕਰੋ। ਤਾਂ ਸਾਨੂੰ ਪਿਆਰੇ ਬੱਚਿਓ ਦਿੱਤਾ ਕੀ ਹੈ? 3,46,270 ਸਾਨੂੰ ਦਿੱਤਾ ਹੈ, 9020 ਜੇ ਘੱਟ ਹੋਵੇ ਤਾਂ ਛੋਟੀ ਸੰਖਿਆ ਅਸੀਂ ਪਤਾ ਕਰਨੀ ਹੈ। ਪਿਆਰੇ ਬੱਚਿਓ, ਜੇ ਸਾਡੇ ਲਈ ਸੰਖਿਆ ਹੈ x, ਅਸੀਂ ਮੰਨ ਲਿਆ ਸਾਡੇ ਲਈ ਇੱਕ ਸੰਖਿਆ ਹੈ x, ਤਾਂ ਦੂਜੀ ਸੰਖਿਆ ਕਿੰਨੀ ਹੋਏਗੀ? ਕਿਉਂਕਿ ਇਸ ਤੋਂ ਇਹ ਘੱਟ ਹੈ 9020। ਸਾਡੀ ਪਹਿਲੀ ਸੰਖਿਆ x ਹੈ ਜਿਹੜੀ 9020 ਘੱਟ ਹੈ, ਅਸੀਂ 9020 x ਦੇ ਵਿੱਚ ਜੋੜ ਦਿੱਤਾ ਹੈ। ਤਾਂ ਇਹ ਬਰਾਬਰ ਕਿੰਨੇ ਦੇ ਹੈ? ਸਾਨੂੰ ਆਹ ਰਕਮ ਦਿੱਤੀ ਹੋਈ ਹੈ 3,46,270। ਇਹ ਸਾਡੀ ਇਕੁਏਸ਼ਨ ਬਣ ਗਈ। ਤਾਂ ਅਸੀਂ x ਤੇ x ਇਕੱਠੀ ਕਰ ਲੈਂਦੇ ਹਾਂ, 1x, 2x ਹੋ ਗਈਆਂ ਸਾਡੀਆਂ ਇਹ। 2x ਜੋੜ 9020 ਬਰਾਬਰ ਹੈ 3,46,270। ਹੁਣ ਅਸੀਂ 9020 ਨੂੰ ਦੂਜੇ ਪਾਸੇ ਲੈ ਜਾਂਦੇ ਹਾਂ। ਪਿਆਰੇ ਵਿਦਿਆਰਥੀਓ, 2x ਬਰਾਬਰ ਹੈ 3,46,270 ਘਟਾ 9020। ਬਰਾਬਰ ਤੋਂ ਇੱਧਰ ਵਾਲੀ ਸੰਖਿਆ ਜਦੋਂ ਬਰਾਬਰ ਤੋਂ ਦੂਜੇ ਪਾਸੇ ਲੈ ਕੇ ਜਾਂਦੇ ਹਾਂ ਤਾਂ ਇਸ ਦੀ ਨਿਸ਼ਾਨੀ ਪਲਟ ਜਾਂਦੀ ਹੈ। ਇੱਥੇ ਇਹ ਜੋੜ ਦੀ ਸੀ ਤਾਂ ਇੱਧਰ ਜਾ ਕੇ ਇਹ ਕਿੰਨੇ ਦੀ ਹੋ ਜਾਏਗੀ? ਘਟਾ ਦੀ। ਹੁਣ ਇਹਦੇ ਵਿੱਚੋਂ ਅਸੀਂ ਇਹ ਸੰਖਿਆ ਘਟਾ ਲੈਣੀ ਹੈ। 0, 7 ਦੇ ਵਿੱਚੋਂ 2 ਕੱਢੇ 5, 2, 16 ਚੋਂ 9 ਕੱਢੇ 7, 4, 3, 3। ਤਾਂ 2x ਬਰਾਬਰ ਸਾਡਾ ਕੀ ਆ ਗਿਆ? ਇਹ ਵਾਲੀ ਸੰਖਿਆ। ਹੁਣ ਅਸੀਂ 2 ਨੂੰ ਉੱਧਰ ਲੈ ਜਾਂਦੇ ਹਾਂ, ਬਟਾ 2। ਹੁਣ ਇੱਥੇ ਇਹ ਗੁਣਾ ਸੀ, ਗੁਣਾ ਵਾਲੀ ਨਿਸ਼ਾਨੀ ਪਲਟ ਜਾਏਗੀ, ਇੱਥੇ ਆ ਕੇ ਹੋ ਜਾਏਗਾ ਇਹ ਭਾਗ ਦਾ। ਜਦੋਂ ਅਸੀਂ ਇਸ ਨੂੰ ਇਸ ਨਾਲ ਭਾਗ ਕਰਾਂਗੇ, 2 ਏਕਮ 2, ਇਹ ਬਣ ਜਾਏਗਾ 13, 2 ਛਿਕੇ 12, ਇਹ ਬਣ ਜਾਏਗਾ 17, 2 8 16, ਇਹ ਰਹਿ ਜਾਏਗਾ 12, 6, 2, 5, 1,68,625। ਇਹ ਸਾਡੀ ਛੋਟੀ ਸੰਖਿਆ ਆ ਗਈ ਹੈ। ਜੇਕਰ ਅਸੀਂ ਇਸ ਨੂੰ ਚੈੱਕ ਵੀ ਕਰਨਾ ਹੋਵੇ ਤਾਂ ਅਸੀਂ ਚੈੱਕ ਵੀ ਕਰ ਸਕਦੇ ਹਾਂ। 1,68,625, ਇਹਨੂੰ ਫੇਰ ਅਸੀਂ ਇਹਦੇ ਵਿੱਚ ਜੋੜ ਲੈਂਦੇ ਹਾਂ ਇੰਨਾ ਹੀ, ਤੇ ਇੱਕ ਸਾਡਾ ਡਿਫਰੈਂਸ ਸਾਨੂੰ ਦਿੱਤਾ ਹੋਇਆ ਸੀ 9020। ਅਸੀਂ ਇਹਨਾਂ ਤਿੰਨਾਂ ਦਾ ਜੋੜ ਕਰ ਲੈਂਦੇ ਹਾਂ। ਜੇ ਤਾਂ ਸਾਡੀ ਇਹ ਸੰਖਿਆ ਆ ਗਈ ਤਾਂ ਸਾਡਾ ਸਵਾਲ ਸਹੀ ਹੈ। 5 ਤੇ 5 10, 7, 6 ਦੂਨੀ 12, 8 ਤੇ 8 16 ਤੇ 9 25 ਤੇ 1 26, ਹਾਸਲ 2, 6 6 12 ਤੇ 2 14, ਹਾਸਲ 1, 1 2 3, 3,46,270, 3,46,270। ਤਾਂ ਸਾਡੀ ਛੋਟੀ ਸੰਖਿਆ ਆ ਗਈ 1,68,625। ਇਹ ਸਾਡੀ ਛੋਟੀ ਸੰਖਿਆ ਹੈ। ਅਗਰ ਅਸੀਂ ਵੱਡੀ ਪਤਾ ਕਰਨੀ ਹੁੰਦੀ ਤਾਂ ਅਸੀਂ ਇਹਨਾਂ ਦੋਵੇਂ ਸੰਖਿਆਵਾਂ ਦਾ ਜੋੜ ਕਰ ਦਾਂਗੇ, ਤਾਂ ਇਹ ਸਾਡੀ ਹੋ ਜਾਵੇਗੀ ਵੱਡੀ ਸੰਖਿਆ।
ਅਗਲਾ ਸਵਾਲ ਹੈ ਪਿਆਰੇ ਬੱਚਿਓ, ਦੋ ਸੰਖਿਆਵਾਂ ਦਾ ਯੋਗਫਲ 40 ਹੈ ਤੇ ਅੰਤਰ 10 ਹੈ, ਤਾਂ ਵੱਡੀ ਸੰਖਿਆ ਕੀ ਹੈ? ਪਿਆਰੇ ਬੱਚਿਓ, ਦੋ ਸੰਖਿਆਵਾਂ ਦਾ ਯੋਗਫਲ ਤੋਂ ਭਾਵ ਹੈ ਜੋੜ। ਜੋੜ ਹੈ ਜਿਹੜਾ ਉਹ 40 ਹੈ। ਜੇਕਰ ਦੋਵੇਂ ਸੰਖਿਆਵਾਂ ਦਾ ਅੰਤਰ ਪਤਾ ਕਰੀਏ ਤਾਂ ਉਹ ਆਉਂਦਾ ਹੈ 10। ਅਸੀਂ ਪਤਾ ਕਰਨੀ ਹੈ ਵੱਡੀ ਸੰਖਿਆ। ਤਾਂ ਪਿਆਰੇ ਬੱਚਿਓ, ਅਸੀਂ ਸਭ ਤੋਂ ਪਹਿਲਾਂ ਵੱਡੀ ਸੰਖਿਆ ਮੰਨ ਲੈਂਦੇ ਹਾਂ। ਮੰਨ ਲਓ ਵੱਡੀ ਸੰਖਿਆ ਹੈ x ਅਤੇ ਛੋਟੀ ਸੰਖਿਆ ਹੈ y। ਤਾਂ ਅਸੀਂ ਇਹਨਾਂ ਦਾ ਜੋੜ ਕਰ ਲੈਂਦੇ ਹਾਂ। ਇਹ ਸਾਨੂੰ x y ਦਾ ਜੋੜ ਦਿੱਤਾ ਹੈ 40 ਤੇ x ਤੇ y ਦਾ ਅੰਤਰ ਸਾਨੂੰ ਦਿੱਤਾ ਹੈ 10। ਤਾਂ ਪਿਆਰੇ ਬੱਚਿਓ, ਇਹਨਾਂ ਦਾ ਅਸੀਂ ਜੋੜ ਕਰ ਲੈਂਦੇ ਹਾਂ। X ਤੇ x ਆ ਗਿਆ 2x, y ਆਪਸ ਦੇ ਵਿੱਚ ਕੱਟ ਜਾਣਗੀਆਂ, ਭਾਵ ਇਹਨਾਂ ਦਾ ਘਟਾ ਕੇ ਕੁਝ ਵੀ ਨਹੀਂ ਆਏਗਾ। Y ਜੋੜ ਦਾ ਹੈ ਤੇ ਇਹ y minus ਦਾ ਹੈ ਤੇ ਇਹ ਆਪਸ ਚ ਕੱਟ ਗਿਆ। 40 ਦੇ ਵਿੱਚ 10 ਜੋੜਿਆ ਤਾਂ ਇਹ ਆ ਜਾਵੇਗਾ 50, ਮਤਲਬ 2x ਸਾਡਾ ਬਰਾਬਰ ਆ ਗਿਆ 50 ਦੇ। ਤੇ ਹੁਣ x ਬਰਾਬਰ ਆਏਗਾ, 2 ਨੂੰ ਅਸੀਂ ਦੂਜੇ ਪਾਸੇ ਲੈ ਜਾਵਾਂਗੇ, ਇਹ ਉੱਧਰ ਜਾ ਕੇ ਹੋ ਜਾਏਗਾ ਭਾਗ ਦਾ, ਤਾਂ x ਆ ਗਿਆ ਸਾਡਾ 25। 50 ਨੂੰ 2 ਨਾਲ ਭਾਗ ਕਰਨ ਤੇ ਸਾਡਾ ਆ ਜਾਵੇਗਾ 25। 25 ਸਾਡੀ ਵੱਡੀ ਸੰਖਿਆ ਹੈ। X ਅਸੀਂ ਵੱਡੀ ਸੰਖਿਆ ਮੰਨੀ ਸੀ, ਤਾਂ 25 ਸਾਡੀ ਆ ਗਈ ਵੱਡੀ ਸੰਖਿਆ। 40 ਦੇ ਵਿੱਚੋਂ 25 ਘਟਾਉਣ ਤੇ ਸਾਡੀ ਆ ਜਾਵੇਗੀ ਛੋਟੀ ਸੰਖਿਆ। ਸਾਨੂੰ ਵੱਡੀ ਸੰਖਿਆ ਪੁੱਛੀ ਸੀ, ਵੱਡੀ ਸਾਡੀ 25 ਹੈ। ਅਗਰ ਸਾਨੂੰ ਛੋਟੀ ਸੰਖਿਆ ਪੁੱਛਿਆ ਹੁੰਦਾ ਤਾਂ ਸਾਡੀ ਆਉਣੀ ਸੀ 15। ਤਾਂ ਵੱਡੀ ਸੰਖਿਆ ਸਾਡੀ ਕੀ ਆ ਗਈ? 25। ਛੋਟੀ ਸੰਖਿਆ ਸਾਡੀ ਆ ਗਈ 15। ਇਸੇ ਤਰ੍ਹਾਂ ਪਿਆਰੇ ਬੱਚਿਓ, ਸਾਡਾ ਅਗਲਾ ਸਵਾਲ ਹੈ, 218 ਵਿੱਚ ਕਿਹੜੀ ਛੋਟੀ ਤੋਂ ਛੋਟੀ ਸੰਖਿਆ ਜੋੜੀ ਜਾਵੇ ਕਿ ਸੰਖਿਆ 8 ਨਾਲ ਪੂਰੀ ਪੂਰੀ ਵੰਡੀ ਜਾਵੇ? ਇਸ ਲਈ ਪਿਆਰੇ ਬੱਚਿਓ, ਸਾਨੂੰ ਕਰਨਾ ਪਏਗਾ ਭਾਗ। 218 ਨੂੰ ਅਸੀਂ 8 ਦੇ ਨਾਲ ਭਾਗ ਕਰਾਂਗੇ। 8 ਦੂਣੀ 16, 21 ਦੇ ਵਿੱਚੋਂ 16 ਘਟਾ ਦਿਆਂਗੇ, ਘਟਾ ਕੇ ਆ ਜਾਏਗਾ 5। ਫਿਰ ਅਸੀਂ ਉੱਪਰੋਂ 8 ਉਤਾਰ ਲਵਾਂਗੇ। 8 7 56, 58 ਦੇ ਵਿੱਚੋਂ 56 ਘਟਾਉਣ ਤੇ ਸਾਡਾ ਆ ਗਿਆ 2 ਬਾਕੀ। ਪਿਆਰੇ ਬੱਚਿਓ, ਜੋ ਅਸੀਂ ਸਵਾਲ ਪਤਾ ਕਰਨਾ ਹੈ, ਉਸ ਦੇ ਲਈ ਸਾਡੇ 8 ਦੇ ਵਿੱਚੋਂ ਜੋ ਬਾਕੀ ਬਚਿਆ ਹੈ ਉਹ ਘਟਾਵਾਂਗੇ 6। 218 ਦੇ ਵਿੱਚ 6 ਨੂੰ ਜੋੜਿਆ ਜਾਵੇ, ਉਹ ਸੰਖਿਆ ਸਾਡੀ ਕਿਹੜੀ ਆਈ ਹੈ? 6। ਤਾਂ ਇਹ ਸੰਖਿਆ 8 ਦੇ ਨਾਲ ਪੂਰੀ ਪੂਰੀ ਵੰਡੀ ਜਾਵੇਗੀ। ਅਗਲਾ ਸਵਾਲ ਹੈ ਪਿਆਰੇ ਬੱਚਿਓ, 21 ਤੋਂ 25 ਤੱਕ ਦੀਆਂ ਲਗਾਤਾਰ ਸੰਖਿਆਵਾਂ ਦਾ ਯੋਗਫਲ ਕੀ ਹੋਵੇਗਾ?
ਅਸੀਂ ਸੰਖਿਆਵਾਂ ਲਿਖ ਲੈਂਦੇ ਹਾਂ ਪਿਆਰੇ ਬੱਚਿਓ, 21 ਤੋਂ ਲੈ ਕੇ 25 ਤੱਕ ਦੀਆਂ ਸੰਖਿਆਵਾਂ ਅਸੀਂ ਲਿਖ ਲਈਆਂ ਹਨ। ਤਾਂ ਇਹਨਾਂ ਦੇ ਵਿੱਚੋਂ ਜਿਹੜਾ ਤਰੀਕਾ ਹੈ, ਫਾਰਮੂਲਾ ਹੈ, ਉਹ ਇਹ ਹੈ ਕਿ ਇਹਨਾਂ ਦੇ ਵਿੱਚੋਂ ਅਸੀਂ ਸੈਂਟਰ ਵਾਲੀ ਸੰਖਿਆ ਲੈ ਲੈਣੀ ਹੈ। ਦੋ ਸੰਖਿਆਵਾਂ ਇੱਧਰ ਨੇ, ਦੋ ਇੱਧਰ ਨੇ, ਸਾਡਾ ਸੈਂਟਰ ਆ ਗਿਆ 23। ਤਾਂ 23 ਦੀ ਅਸੀਂ ਗੁਣਾ ਕਰ ਦਿਆਂਗੇ 5 ਦੇ ਨਾਲ। ਪੰਜ ਸੰਖਿਆਵਾਂ ਹਨ, 1, 2, 3, 4, 5। ਕੁੱਲ ਸੰਖਿਆਵਾਂ, ਜਿੰਨੀਆਂ ਕੁੱਲ ਸੰਖਿਆਵਾਂ ਹੁੰਦੀਆਂ ਹਨ, ਵਿਚਾਲੜੀ ਰਕਮ ਨੂੰ ਲੈ ਕੇ ਕੁੱਲ ਸੰਖਿਆਵਾਂ ਦੇ ਨਾਲ ਅਸੀਂ ਗੁਣਾ ਕਰਨੀ ਹੁੰਦੀ ਹੈ। 23 5 115। ਤਾਂ ਇਹਨਾਂ ਲਗਾਤਾਰ ਸੰਖਿਆਵਾਂ ਦਾ ਯੋਗਫਲ ਕੀ ਆਏਗਾ? 115। ਬਹੁਤ ਬਹੁਤ ਧੰਨਵਾਦ ਪਿਆਰੇ ਬੱਚਿਓ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਸ਼ੁਕਰੀਆ।